ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਆਏ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਮਿਲਣ ਵਾਲੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਵੀਡੀਓ ਲੈ ਕੇ, ਜਿਹਦੇ ਵਾਸਤੇ ਮੈਂ 300 ਗ੍ਰਾਮ ਦੇਸੀ ਘਿਓ ਲੈ ਲਿਆ ਸੀਗਾ। ਗੁਰੂ ਸਾਹਿਬ ਦੀ ਦੇਗ ਹਮੇਸ਼ਾ ਹੀ ਦੇਸੀ ਘਿਓ ਦੇ ਵਿੱਚ ਬਣਦੀ ਹੈ, ਤਾਂ ਇਹਦੀ ਬਣਾਉਣ ਦਾ ਥੋੜ੍ਹੀ ਜਿਹੀ ਭਾਵੇਂ ਹੈ ਤਾਂ ਪ੍ਰਸ਼ਾਦ ਵਾਂਗੂ ਹੀ ਪ੍ਰਸ਼ਾਦ ਹੈ, ਪਰ ਫਿਰ ਵੀ ਇਹਦੀ ਬਹੁਤ ਮਰਿਆਦਾ ਹੁੰਦੀ ਹੈ ਵੀ ਇਹਨੂੰ ਆਪਾਂ ਹਮੇਸ਼ਾ ਪਹਿਲਾਂ ਨਹਾ ਧੋ ਕੇ ਸੁੱਚੇ ਘਿਓ ਨਾਲ ਸੁੱਚਾ ਆਟਾ ਲੈ ਕੇ, ਘਿਓ ਲੈ ਕੇ, ਪਾਣੀ ਲੈ ਕੇ 300 ਗ੍ਰਾਮ ਆਪਾਂ ਘਿਓ ਲਿਆ ਸੀ। ਘਿਓ ਜਦੋਂ ਗਰਮ ਹੋ ਗਿਆ ਤਾਂ 300 ਗ੍ਰਾਮ ਹੀ ਵਿੱਚ ਆਪਾਂ ਆਟਾ ਪਾ ਦਿੱਤਾ ਸੀਗਾ। ਤਾਂ ਗੁਰੂ ਸਾਹਿਬ ਦੀ ਦੇਗ ਜਦੋਂ ਆਪਾਂ ਬਣਾਉਂਦੇ ਆ ਨਾ, ਭਾਵੇਂ ਆਪਾਂ ਬਣਾਈਏ ਭਾਵੇਂ ਕੋਈ ਪਾਠੀ ਸਿੰਘ ਬਣਾਵੇ, ਤਾਂ ਇਹ ਪਰੰਪਰਾ ਹੀ ਹੁੰਦੀ ਹੈ ਕਿ ਦੇਗ ਬਣਾਉਂਦਿਆਂ ਭਾਵੇਂ ਤਾਂ ਆਪਾਂ ਮੂਲ ਮੰਤਰ ਦਾ ਪਾਠ ਕਰੀ ਜਾਈਏ। ਅਗਰ ਵੈਸੇ ਤਾਂ ਮੂਲ ਮੰਤਰ ਦਾ ਪਾਠ ਤਾਂ ਤਕਰੀਬਨ ਹਰ ਇੱਕ ਨੂੰ ਹੀ ਆਉਂਦਾ ਹੀ ਹੁੰਦਾ। ਅਗਰ ਮੂਲ ਮੰਤਰ ਦਾ ਪਾਠ ਨਹੀਂ ਵੀ ਆਉਂਦਾ ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਦੇਗ ਬਣਾਈਏ। ਦੇਗ ਬਣੇ ਜਾਂ ਕਿ ਗੁਰੂ ਕਾ ਲੰਗਰ ਬਣੇ, ਇਹ ਹਮੇਸ਼ਾ ਹੀ ਗੁਰੂ ਘਰ ਦੀ ਪਰੰਪਰਾ ਹੁੰਦੀ ਹੈ। ਤਾਂ ਲਓ ਜੀ, ਆਟਾ ਵੀ ਆਪਣਾ ਭੁੱਜ ਗਿਆ, ਆਟਾ ਆਪਣਾ ਗੋਲਡਨ ਜਿਹਾ ਹੋ ਗਿਆ, ਤਾਂ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ। ਹੁਣ ਇਹਦੇ ਵਿੱਚ ਆਪਾਂ 300 ਗ੍ਰਾਮ ਹੀ ਚੀਨੀ ਪਾਵਾਂਗੇ। ਵੈਸੇ ਤੇ 300 ਗ੍ਰਾਮ ਹੀ ਪਾਵਾਂਗੇ, ਪਰ ਮੈਂ ਉੱਤੇ ਮੁੱਠ ਕੁ ਉੱਤੇ ਹੀ ਪਾਉਂਦੀ ਹੁੰਦੀ ਆ ਵੀ ਜਿਹੜਾ ਨਾ ਗੁਰਦੁਆਰੇ ਦੀ ਜਿਹੜੀ ਹੁੰਦੀ ਨਾ ਲੰਗਰ ਦੀ, ਸੌਰੀ ਦੇਗ, ਇਹਦੀ ਥੋੜ੍ਹੀ ਮਿਠਾਸ ਜ਼ਿਆਦਾ ਹੁੰਦੀ ਹੈ। ਤਾਂ 3 ਹਿੱਸੇ ਤੋਂ ਥੋੜ੍ਹਾ ਜਿਹਾ ਜ਼ਿਆਦਾ ਆਪਾਂ ਪਾਣੀ ਪਾਵਾਂਗੇ, 4 ਨਾਲੋਂ ਘੱਟ ਅਤੇ 3 ਨਾਲੋਂ ਜ਼ਿਆਦਾ। ਤਾਂ ਹੌਲੀ ਹੌਲੀ ਪਾਣੀ ਪਾਉਂਦੇ ਹੋਏ ਇਹਨੂੰ ਵਿੱਚ ਨਾਲ ਦੀ ਨਾਲ ਆਪਾਂ ਹਿਲਾਉਂਦੇ ਜਾਵਾਂਗੇ ਦੇਗ ਨੂੰ, ਵੀ ਕੋਈ ਗੁਠਲੀ ਵਗੈਰਾ ਨਾ ਪਵੇ। ਇੱਕ ਵਾਰੀ ਆਪਾਂ ਅੱਧਾ ਕੁ ਪਾਣੀ ਪਾ ਕੇ ਤਾਂ ਉਹਨੂੰ ਚੰਗੀ ਤਰ੍ਹਾਂ ਪਹਿਲਾਂ ਇਕਸਾਰ ਕਰ ਲਵਾਂਗੇ, ਅਤੇ ਜਦੋਂ ਵੇਖਿਆ ਵੀ ਕੋਈ ਗੁਠਲੀ ਨਹੀਂ ਬਚਦੀ ਗੀ ਤਾਂ ਥੋੜ੍ਹਾ ਜਿਹਾ ਹੋਰ ਪਾਣੀ ਫਿਰ ਜਿਹੜਾ ਰਹਿ ਗਿਆ ਉਹ ਵੀ ਆਪਾਂ ਦੁਬਾਰਾ ਪਾ ਦੇਵਾਂਗੇ।
ਜਦੋਂ ਆਪਾਂ ਪਾਣੀ ਮਿਕਸ ਕਰਨਾ ਤਾਂ ਉਦੋਂ ਗੈਸ ਦੀ ਫਲੇਮ ਫੁੱਲ ਹੋਣੀ ਚਾਹੀਦੀ।
ਤਾਂ ਇਹਨੂੰ ਹੁਣ ਵੇਖਣ ਨੂੰ ਤਾਂ ਇੱਕ ਵਾਰੀ ਤਾਂ ਇੱਕ ਬਹੁਤ ਜ਼ਿਆਦਾ ਪਤਲਾ ਜਿਹਾ ਹੋ ਗਿਆ ਨਾ, ਇਹਨੂੰ ਆਪਾਂ ਹਿਲਾਉਂਦੇ ਹੋਏ ਹੁਣ ਜੇ ਵੇਖੋ ਸਾਈਡਾਂ 'ਤੇ ਵੀ ਜਿਵੇਂ ਨਾਲ ਲੱਗੀ ਜਾਂਦਾ। ਤਾਂ ਜਦੋਂ ਸਹੀ ਦੇਗ ਤਿਆਰ ਹੋ ਗਈ ਨਾ, ਉਦੋਂ ਕੜਾਹੀ ਦੀਆਂ ਦੇਗ ਸਾਈਡਾਂ ਛੱਡ ਦੂਗਾ ਅਤੇ ਵਿੱਚ ਐਨ ਬਿਲਕੁਲ ਗੋਲ ਗੋਲ ਘੁੰਮਣ ਲੱਗ ਜਾਊਗਾ। ਵੇਖੋ ਅੱਗੇ ਨਾਲੋਂ ਥੋੜ੍ਹਾ ਫਰਕ ਪੈ ਗਿਆ ਤਾਂ, ਪਰ ਹਿਲਾਉਂਦਿਆਂ ਹਿਲਾਉਂਦਿਆਂ ਹੀ ਲਓ ਜੀ ਹੁਣ ਬਿਲਕੁਲ ਕੜਾਹੀ ਦੇ ਵਿੱਚ ਗੋਲ ਗੋਲ ਇਸ ਤਰ੍ਹਾਂ ਘੁੰਮਣ ਲੱਗ ਗਿਆ ਨਾ। ਇਹ ਜਿੰਨਾ ਹੀ ਇਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਭੁਨਾਈ ਕਰ ਲਾਂਗੇ, ਓਨਾ ਹੀ ਇਹਨਾਂ ਵਿੱਚੋਂ ਘਿਓ ਰਿਲੀਜ਼ ਕਰ ਦਊਗਾ। ਲਓ ਜੀ, ਗੁਰੂ ਸਾਹਿਬ ਦੀਆਂ ਦੇਗਾਂ ਜਿਹੜੀਆਂ ਉਹ ਬਣ ਕੇ ਤਿਆਰ ਹੋ ਗਈਆਂ। ਤਾਂ ਇਹਨਾਂ ਨੂੰ ਆਪਾਂ ਕਿਸੇ ਥਾਲੀ ਪਲੇਟ ਦੇ ਵਿੱਚ ਨਾ ਪਾਉਂਦੇ ਹੋਏ ਆਪਾਂ ਸਿੱਧਾ ਹੀ ਉਹ ਪਾਵਾਂਗੇ। ਘਰੇ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀਗਾ ਘਰ ਦੇ ਜੀਆਂ ਨੇ, ਤਾਂ ਕਹਿੰਦੇ ਸੀ ਵੀ ਦੇਗ ਬਣਾਉਣ ਦੀ ਡਿਊਟੀ ਮੇਰੀ ਲੱਗੀ ਸੀਗੀ, ਤਾਂ ਫਿਰ ਮੈਂ ਕਿਹਾ ਕਿਉਂ ਨਾ ਮੈਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂ। ਤਾਂ ਲਓ ਜੀ, ਦੇਗ ਬਣ ਕੇ ਤਿਆਰ ਹੈ, ਤੇ ਵੇਖੋ ਘਿਓ ਵੀ ਉਹਨੇ ਛੱਡ ਦਿੱਤਾ ਸਾਈਡਾਂ ਤੋਂ। ਤਾਂ ਜਦੋਂ ਪਾਣੀ ਪਾਉਣ ਤੋਂ ਬਾਅਦ ਆਪਾਂ ਵੇਖਿਆ ਸੀਗਾ ਤਾਂ ਉਦੋਂ ਐਂ ਲੱਗਦਾ ਸੀਗਾ ਵੀ ਪਤਲੀ ਪਤਲੀ ਜਿਹੀ ਹੈ, ਪਰ ਦੇਗ ਬਿਲਕੁਲ ਸਹੀ ਕੰਸਿਸਟੈਂਸੀ ਦੀ ਬਣੀ ਹੈ।
ਤਾਂ ਹੁਣ ਆਪਾਂ ਵਰਤਾਉਣ ਵਾਲੀ ਕਿਰਚੀ ਦੇ ਵਿੱਚ ਹੀ ਪਾ ਦੇਵਾਂਗੇ ਦੇਗ ਭੋਗ। ਲਓ ਜੀ, ਗੁਰੂ ਕੀਆਂ ਦੇਗਾਂ ਬਣ ਕੇ ਸਜ ਕੇ ਤਿਆਰ ਹੋ ਗਈਆਂ। ਤਾਂ ਇਹਨੂੰ ਆਪਾਂ ਨਾ ਹੁਣ ਸਪੈਚੂਲਾ ਨਾਲ ਥੋੜ੍ਹਾ ਜਿਹਾ ਵਿਰਲਾ ਵਿਰਲਾ ਜਿਹਾ ਇਸ ਤਰ੍ਹਾਂ ਥੋੜ੍ਹਾ ਜਿਹਾ ਕਰ ਦਾਂਗੇ ਵੀ ਜਿਹੜੀ ਥੋੜ੍ਹੀ ਥੋੜ੍ਹੀ ਜਿਹੀ ਹਵਾ ਜੀ ਆ ਉਹ ਨਿਕਲ ਜਾਵੇ ਵਿੱਚੋਂ ਦੇਗ ਵਰਤਾਉਣ ਦੇ ਮੌਕੇ ਤੱਕ। ਤਾਂ ਉੱਪਰੋਂ ਆਪਾਂ ਕਿਸੇ ਵੀ ਥਾਲੀ ਪਲੇਟ 'ਚ ਨਾ ਪਾਉਂਦੇ ਹੋਏ ਸਿੱਧਾ ਇਸੇ ਭਾਂਡੇ ਦੇ ਵਿੱਚ ਪਾ ਕੇ, ਤਾਂ ਹੁਣ ਇਹਨੂੰ ਆਪਾਂ ਉੱਤੋਂ ਸੁੱਚੇ ਪੋਣੇ ਨਾਲ ਢੱਕ ਕੇ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਾਂ ਪੇਸ਼ ਕਰਦੇ ਹਾਂ। ਲਓ ਜੀ, ਦੇਗ ਬਣਨ ਦਾ ਤੇ ਬਣਨ ਦਾ ਇਹਦਾ ਲਿਜਾਣ ਦੀ ਵੀ ਇੱਕ ਪਰੰਪਰਾ ਹੁੰਦੀ ਹੈ ਤੇ ਅੱਗੇ ਇੱਕ ਇੱਕ ਜਣਾ, ਇੱਕ ਜਣਾ ਪਾਣੀ ਨਾਲ ਛਿੜਕਦਾ ਜਾਂਦਾ ਤਾਂ ਗੁਰੂ ਸਾਹਿਬ ਦੀਆਂ ਦੇਗਾਂ ਲੈ ਕੇ ਜਾਂਦਾ। ਤਾਂ ਥੱਲਿਓਂ ਥਾਂ ਵੀ ਸੁੱਚਾ ਕਰਕੇ ਪਾਣੀ ਨਾਲ ਸੁੱਚਾ ਕੱਪੜਾ ਰੱਖ ਕੇ ਉੱਪਰੋਂ ਦੇਗ ਰੱਖ ਦਾਂਗੇ। ਤਾਂ ਵੀਵਰਸ, ਅਗਰ ਜੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਮੇਰੀ ਵੀਡੀਓ ਦੇ ਥੱਲੇ।